ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ। ਮੰਡੀਆਂ ਦੇ ਰੇਟ ਜਾਣਨ ਲਈ ਕਰ ਲਓ ਪੇਜ ਨੂੰ ਫੋਲੋ। ਤੇ ਕੱਦੂ ਆ ਜੀ, ਕੱਦੂ, ਵੱਡਾ ਕੱਦੂ ਵਿਕਿਆ ਜੀ 20 ਤੋਂ 25 ਰੁਪਏ, ਮੀਡੀਅਮ ਸਾਈਜ਼ ਵਿਕਿਆ ਜੀ 30-35 ਰੁਪਏ, ਨਿੱਕਾ ਕੱਦੂ ਜਮਾਂ ਉਹ 50-55 ਰੁਪਏ ਵਿਕਿਆ ਜੀ। ਸ਼ਿਮਲਾ ਮਿਰਚ ਵਿਕੀ ਹੈ ਜੀ 80 ਤੋਂ 100 ਰੁਪਈਆ, ਸ਼ਿਮਲਾ ਮਿਰਚ ਦਾ ਰੇਟ 80 ਤੋਂ 100 ਰੁਪਈਆ ਵਿਕਿਆ ਜੀ। ਤੇ ਭਿੰਡੀ ਜਿਹੜੀ ਵਿਕੀ ਹੈ ਜੀ, ਭਿੰਡੀ 50 ਤੋਂ 55 ਰੁਪਏ ਵਿਕੀ ਹੈ ਜੀ, ਜਿਹੜੀ ਨਿੱਕੀ ਭਿੰਡੀ। ਵੱਡੀ ਭਿੰਡੀ ਵਿਕੀ ਹੈ ਜੀ 30-35 ਰੁਪਏ। ਤੇ ਤੋਰੀਆਂ ਜੀ, ਤੋਰੀਆਂ ਵਿਕੀਆਂ ਜੀ 50 ਤੋਂ 55 ਰੁਪਏ, ਬਹੁਤ ਵਧੀਆ ਕੁਆਲਿਟੀ ਦੀ ਤੋਰੀ 50 ਤੋਂ 55 ਰੁਪਏ ਜੀ। ਤੇ ਅਰਬੀ ਵਿਕੀ ਹੈ ਜੀ 25 ਤੋਂ 30 ਰੁਪਏ, ਅਰਬੀ ਦਾ ਰੇਟ 25 ਤੋਂ 30 ਰੁਪਏ। ਫਲੀਆਂ ਵਿਕੀਆਂ ਜੀ 60 ਰੁਪਏ, ਜਿਹੜੀ ਇਹ 60 ਰੁਪਏ ਵਿਕੀ ਹੈ ਜੀ। ਜਿਹੜੀ ਗਵਾਰੇ ਦੀ ਫਲੀ ਉਹ 80 ਰੁਪਏ ਤੱਕ ਵਿਕ ਗਈ, ਪੂਰੀ ਵਧੀਆ ਕੁਆਲਿਟੀ ਦੀ। ਤੇ ਗਾਂਹ ਕਰੇਲਿਆਂ ਦਾ ਰੇਟ ਦੱਸਦੇ ਆ ਜੀ। ਕਰੇਲਾ ਵਿਕਿਆ ਜੀ 40 ਤੋਂ 45 ਰੁਪਏ, 35, 40, 45 ਰੁਪਏ ਤੱਕ ਕਰੇਲਾ ਵਿਕਿਆ ਜੀ, ਵਧੀਆ ਕੁਆਲਿਟੀ ਦਾ। ਤੇ ਗਾਂਹ ਤੁਹਾਨੂੰ ਦੱਸਦੇ ਆ ਜੀ ਬੈਂਗਣ ਦਾ ਰੇਟ। ਇਹ ਵਿਕਿਆ ਜੀ 40-45 ਰੁਪਏ, ਵੱਡਾ ਬੈਂਗਣ 40-45 ਰੁਪਏ ਵਿਕਿਆ ਜੀ। ਤੇ ਗਾਂਹ ਤੁਹਾਨੂੰ ਦੱਸਦੇ ਆ ਜੀ ਬੈਂਗਣੀ, ਚੂਚੂ ਵਿਕਿਆ ਜੀ, ਚੂਚੂ ਵਿਕਿਆ ਜੀ 50 ਤੋਂ 55 ਰੁਪਏ, ਚੂਚੂ 50 ਤੋਂ 55 ਰੁਪਏ। ਤੇ ਬੈਂਗਣੀ ਵਿਕੀ ਹੈ ਜੀ 50-52 ਰੁਪਏ, ਇਹ 50-52 ਰੁਪਏ ਵਿਕੀ ਹੈ ਜੀ, ਵਧੀਆ ਕੁਆਲਿਟੀ ਦੀ। ਬਾਕੀ ਕਈ ਚੀਜ਼ਾਂ ਦਾ ਰੇਟ ਅੱਧੂ ਥੱਲੇ ਵੀ ਹੁੰਦਾ ਵਾ। ਨਿੰਬੂ ਵਿਕਿਆ ਜੀ 35-40 ਰੁਪਏ, ਨਿੰਬੂ 35-40 ਰੁਪਏ, ਬਹੁਤ ਵਧੀਆ ਕੁਆਲਿਟੀ ਦਾ। ਖੀਰਾ ਵਿਕਿਆ ਜੀ 25 ਰੁਪਏ ਤੇ ਜਿਹੜਾ ਚਾਈਨੀਜ਼ ਖੀਰਾ ਵਿਕਿਆ ਜੀ ਉਹ 50 ਰੁਪਏ ਵਿਕਿਆ ਜੀ। ਟਮਾਟਰ ਵਿਕਿਆ ਜੀ 40 ਰੁਪਏ। ਮੰਡੀਆਂ ਦੇ ਰੇਟ ਜਾਣਨ ਲਈ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।